ਤਰਨਤਾਰਨ ਵਿਧਾਨ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਮੌਤ ਤੋਂ ਬਾਅਦ ਖਾਲੀ ਹੋਈ ਵਿਧਾਨ ਸਭਾ ਸੀਟ ਤੇ ਹੋਣ ਵਾਲੀ ਜ਼ਿਮਨੀ ਚੋਣ ਲਈ ਆਮ ਆਦਮੀ ਪਾਰਟੀ ਦੇ ਟਿਕਟ ਲਈ ਚਾਹਵਾਨਾਂ ਦੀ ਸਥਿਤੀ ਇੱਕ ਅਨਾਰ ਸੌ ਬਿਮਾਰ ਵਾਲੀ ਬਣੀ ਹੋਈ ਹੈ। ਜੇ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਵੱਲੋਂ ਟਿਕਟ ਦੇ ਦਾਅਵੇਦਾਰਾਂ ਦੀ ਗਿਣਤੀ ਅੱਧਾ ਦਰਜਨ ਦੇ ਕਰੀਬ ਦੱਸੀ ਜਾ ਰਹੀ ਹੈ। ਉਕਤ ਦਾਅਵੇਦਾਰਾਂ ਵੱਲੋਂ ਸ਼ਹਿਰ ਦੀਆਂ ਸੜਕਾਂ ਤੇ ਹੋਰਡਿੰਗਸ ਲਗਾ ਕੇ ਆਪਣੇ ਆਪ ਨੂੰ ਦਾਅਵੇਦਾਰ ਦੇ ਤੌਰ ਤੇ ਪੇਸ਼ ਕੀਤਾ ਜਾ ਰਿਹਾ ਹੈ। ਉੱਥੇ ਹੀ ਆਮ ਆਦਮੀ ਪਾਰਟੀ ਵੱਲੋਂ ਜ਼ਿਮਨੀ ਚੋਣ ਨੂੰ ਦੇਖਦਿਆਂ ਹਲਕੇ ਤੋਂ ਤਿੰਨ ਵਾਰ ਰਹੇ ਸਾਬਕਾ ਵਿਧਾਇਕ ਹਰਮੀਤ ਸਿੰਘ ਸੰਧੂ ਨੂੰ ਬੀਤੇ ਦਿਨੀ ਪਾਰਟੀ ਵਿੱਚ ਸ਼ਾਮਲ ਕਰਨ ਤੋਂ ਬਾਅਦ ਜਿੱਥੇ ਆਮ ਆਦਮੀ ਪਾਰਟੀ ਵੱਲੋਂ ਹਰਮੀਤ ਸਿੰਘ ਸੰਧੂ ਨੂੰ ਟਿਕਟ ਦੇਣ ਦੀਆਂ ਕਿਆਸਰਾਈਆਂ ਚੱਲ ਰਹੀਆਂ ਨੇ, ਉੱਥੇ ਹਲਕੇ ਤੋਂ ਆਮ ਆਦਮੀ ਪਾਰਟੀ ਨਾਲ ਜੁੜੇ ਪੁਰਾਣੇ ਆਗੂਆਂ ਅਤੇ ਟਿਕਟ ਦੇ ਦਾਅਵੇਦਾਰਾਂ ਵੱਲੋਂ ਹਰਮੀਤ ਸਿੰਘ ਸੰਧੂ ਨੂੰ ਟਿਕਟ ਦੇਣ ਦਾ ਵਿਰੋਧ ਵੀ ਕੀਤਾ ਜਾ ਰਿਹਾ ਹੈ। ਜੇ ਗੱਲ ਕੀਤੀ ਜਾਵੇ ਤਾਂ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਆਗੂ ਤੇ ਜੰਗਲਾਤ ਵਿਭਾਗ ਦੇ ਵਾਈਸ ਚੇਅਰਮੈਨ ਗੁਰਦੇਵ ਸਿੰਘ ਸੰਧੂ ਵੱਲੋਂ ਆਪਣੇ ਆਪ ਨੂੰ ਟਿਕਟ ਦਾ ਮੁੱਖ ਦਾਅਵੇਦਾਰ ਦੱਸਿਆ ਜਾ ਰਿਹਾ ਹੈ। ਦੂਜੇ ਪਾਸੇ ਮਰਹੂਮ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਪਰਿਵਾਰ ਵੱਲੋਂ ਉਹਨਾਂ ਦੇ ਭਾਣਜੇ ਐਡਵੋਕੇਟ ਕੋਮਲਪ੍ਰੀਤ ਸਿੰਘ, ਜੋ ਕਿ ਮਰਹੂਮ ਵਿਧਾਇਕ ਨਾਲ ਬਤੌਰ ਪੀਏ ਵਿਚਰਦੇ ਰਹੇ ਹਨ, ਉਹਨਾਂ ਵੱਲੋਂ ਟਿਕਟ ਦੇਣ ਦੀ ਮੰਗ ਕੀਤੀ ਜਾ ਰਹੀ ਹੈ। ਇਹਨਾਂ ਦੋਵਾਂ ਆਗੂਆਂ ਤੋਂ ਇਲਾਵਾ ਇੰਡਸਟਰੀ ਵਿਭਾਗ ਦੇ director Gursewak Singh Aulakh, chairman Ranjit Singh Cheema, youth ਆਗੂ ਅੰਗਦ ਸਿੰਘ ਸੋਹਲ, ਕਮਲਜੀਤ ਸਿੰਘ ਮਝੈਲ ਤੋਂ ਇਲਾਵਾ ਹੋਰ ਕੁਝ ਆਗੂ ਵੀ ਟਿਕਟ ਹਾਸਲ ਕਰਨ ਦੀ ਦੌੜ ਵਿੱਚ ਸ਼ਾਮਲ ਨੇ। ਉਧਰ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜੰਗਲਾਤ ਵਿਭਾਗ ਦੇ ਵਾਈਸ ਚੇਅਰਮੈਨ ਗੁਰਦੇਵ ਸਿੰਘ ਸੰਧੂ ਨੇ ਜਿੱਥੇ ਆਪਣੇ ਆਪ ਨੂੰ ਹਲਕੇ ਤੋਂ ਟਿਕਟ ਦਾ ਪ੍ਰਮੁੱਖ ਦਾਅਵੇਦਾਰ ਦੱਸਿਆ, ਉੱਥੇ ਸੰਧੂ ਨੇ ਕਿਹਾ ਕਿ ਜੇ ਲੋਕ ਉਹਨਾਂ ਨੂੰ ਐਮਐਲਏ ਬਣਾਉਂਦੇ ਨੇ ਤਾਂ ਉਹ ਗੈਂਗਸਟਰਾਂ ਵੱਲੋਂ ਲੋਕਾਂ ਨੂੰ ਫਿਰੌਤੀ ਲਈ ਦਿੱਤੀਆਂ ਜਾ ਰਹੀਆਂ ਧਮਕੀਆਂ ਖਿਲਾਫ ਸਖਤੀ ਨਾਲ ਲੜਾਈ ਲੜਨਗੇ ਤੇ ਗੈਂਗਸਟਰਾਂ ਦੇ ਦਬਦਬੇ ਨੂੰ ਖਤਮ ਕੀਤਾ ਜਾਵੇਗਾ। ਇਸ ਦੇ ਨਾਲ ਹੀ ਪਵਿੱਤਰ ਸ਼ਹਿਰ ਵਿੱਚੋਂ ਕੂੜੇ ਦੇ ਡੰਪ ਨੂੰ ਬਾਹਰ ਕੱਢ ਕੇ ਸ਼ਹਿਰ ਨੂੰ ਸੁੰਦਰ ਬਣਾਇਆ ਜਾਵੇਗਾ।
ਪਾਰਟੀਆਂ ਦੇ ਵਿੱਚ ਸਾਰੇ ਖੇਮਿਆਂ 'ਚ ਸਾਰੀਆਂ ਪਾਰਟੀਆਂ ਤੋਂ ਲੋਕ ਲੱਗੇ ਆ ਤੇ ਕੋਈ ਗੱਲ ਨਹੀਂ, ਸਾਰੇ ਪ੍ਰਚਾਰ ਹੀ ਕਰ ਰਹੇ ਆ। ਹੁਣ ਮੰਨ ਲਓ ਸਾਡੇ ਵੱਲੋਂ ਦੋ ਚਾਰ ਜਿਹਨੇ ਵੀ ਲੱਗੇ ਆ ਤੇ ਪ੍ਰਚਾਰ ਕਰਦੇ ਆਮ ਪਾਰਟੀ ਦਾ। ਇਸੇ ਤਰ੍ਹਾਂ ਜੇ ਕਾਂਗਰਸ ਦੇ ਬੰਦੇ ਲੋਕ ਕਾਂਗਰਸ ਦਾ ਕਰਦੇ ਆ। ਬਾਕੀ ਪਾਰਟੀਆਂ ਨੇ ਮੰਥਨ ਕਰਨਾ ਵਾ, ਜਿਹੜੀ ਉਹਨਾਂ ਨੂੰ ਚੰਗਾ ਲੱਗੂ ਉਹਨਾਂ ਬੰਦੇ ਦਾ ਨਾਂ ਦੇ ਦੇਣਾ ਤੇ ਸਾਰਿਆਂ ਮਿਲ ਕੇ ਉਹਨੂੰ ਜਿਤਾ ਦੇਣਾ ਜੀ। ਮੈਂ ਤੇ ਪਾਰਟੀ ਤੋਂ ਵੇਖੋ ਜੀ ਐਰਕੀ ਸ਼ਰੇਆਮ ਗੱਲ ਤੁਹਾਡੇ ਹੁੰਦਿਆਂ ਕਹੀ ਹੈ ਕਿ ਮੈਂ ਪਾਰਟੀ ਨੂੰ ਕਿਹਾ ਮੇਰਾ ਹੱਕ ਵਾ, ਕਿਉਂਕਿ ਮੈਂ ਪਾਰਟੀ ਵਾਸਤੇ ਦਿਨ ਰਾਤ ਮਿਹਨਤ ਕੀਤੀ ਆ। ਮੈਨੂੰ ਪਾਰਟੀ ਨੇ ਜਦੋਂ ਦੇ ਆਪਾਂ ਕੰਮ 'ਚ ਇੱਧਰ ਲੱਗੇ ਆਮ ਆਦਮੀ ਪਾਰਟੀ ਅਸੀਂ ਆਏ ਆ ਜੀ, ਤੇ ਉਦੋਂ ਦੇ ਅਸੀਂ ਪਾਰਟੀ ਨੇ ਜਿੱਥੇ ਵੀ ਸਾਨੂੰ ਪ੍ਰੋਟੋਕਾਲ ਮੁਤਾਬਕ ਭੇਜਿਆ ਅਸੀਂ ਗਏ ਆ। ਬਾਕੀ ਪਾਰਟੀ ਵਾਸਤੇ ਉਹ ਉਹ ਮੇਰੇ ਬ੍ਰਦਰ ਦੀ ਲੱਤ ਵੀ ਟੁੱਟ ਗਈ, ਗੋਲੀਆਂ ਵੀ ਵੱਜ ਗਈਆਂ, ਪਰਚੇ ਵੀ ਹੋ ਗਏ ਤੇ ਖਰਚੇ ਵੀ ਹੋ ਗਏ। ਅਸੀਂ ਕੀ ਨਹੀਂ ਕੀਤਾ ਪਾਰਟੀ ਲਈ। ਪਾਰਟੀ ਸਾਡੇ ਦੇ ਵਾਸਤੇ ਸਭ ਕੁਝ ਕਰੂਗੀ। ਪਾਰਟੀ ਸਾਡੀ ਜਿਹੜੀ ਆ ਉਹ ਬਹੁਤ ਐਜੂਕੇਟਡ ਤਰੀਕੇ ਦੇ ਨਾਲ ਪੜ੍ਹਾਈ ਲਿਖਾਈ ਦੇ ਮੁਤਾਬਕ ਉਹ ਇੱਕ ਰਿਜ਼ਲਟ ਵੇਂਦੀ ਆ, ਰਿਪੋਰਟਾਂ ਵੇਂਦੀ ਆ, ਉਹਦੇ ਮੁਤਾਬਕ ਉਹ ਟਿਕਟ ਦਾ ਦਾਅਵੇਦਾਰ ਜਿਹੜਾ ਬੰਦਾ ਉਹਨੂੰ ਫਿਰ ਨਾਂ ਲੈ ਕੇ ਆਉਂਦੇ। ਟਿਕਟ ਆਪਾਂ ਨੂੰ ਮਿਲੂਗੀ, ਆਪਾਂ ਬੜੇ ਮਾਣ ਤੇ ਸਤਿਕਾਰ ਨਾਲ ਇੱਥੋਂ ਆਮ ਆਦਮੀ ਪਾਰਟੀ ਦੀ ਟਿਕਟ ਬੜੀ ਵੱਡੀ ਲੀਡ ਨਾਲ ਜਿੱਤ ਕੇ ਜਿਹੜੀ ਆਪਣਾ ਸ੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੇ, ਮਾਨ ਸਾਹਿਬ ਦੇ, ਸੀਐਮ ਸਾਹਿਬ ਦੇ ਝੋਲੀ 'ਚ ਪਾਵਾਂਗੇ। ਪਬਲਿਕ ਕਿਸੇ ਨੂੰ ਚੁਣਦੀ ਆ ਨਾ, ਉਹਨੂੰ ਵਜ਼ੀਰ ਬਣਾਉਂਦੀ ਆ ਆਪਣੇ ਹਲਕੇ ਦਾ। ਵਜ਼ੀਰ ਇੱਕ ਸਹੀ ਮਾਇਨੇ 'ਚ ਰਾਖਾ ਹੁੰਦਾ ਵਾ, ਜਿੰਨੇ ਏਰੀਏ ਦਾ ਉਹਨੂੰ ਕਿਸੇ ਨੇ ਪਬਲਿਕ ਨੇ ਵੋਟ ਪਾ ਕੇ ਚੁਣਤਾ ਤੇ ਵਜ਼ੀਰ ਰਾਖਾ ਹੁੰਦਾ ਕਿ ਮੈਂ ਇਸ ਹਲਕੇ ਦੀ ਜਾਂ ਸਟੇਟ ਦਾ ਕੋਈ ਜ਼ਿੰਮੇਵਾਰ ਤਾਂ ਮੈਂ ਸਟੇਟ ਦੀ ਰਾਖੀ ਕਰਨੀ ਆ।
ਉਹਦਾ ਫਰਜ਼ ਬਣਦਾ ਵਾ ਵੀ ਜਨਤਾ ਆਪਦੇ ਘਰਾਂ 'ਚ ਸੁਖੀ ਨੀਂਦ ਨਾਲ ਸੌਵੇ ਤੇ ਉਹ ਉਹਨਾਂ ਲਈ ਸਟੈਂਡ ਲਵੇ। ਹੁਣ ਮੰਨ ਲਓ ਤੁਸੀਂ ਧਮਕੀਆਂ ਦੀ ਗੱਲ ਕਰਦੇ ਆ, ਧਮਕੀਆਂ ਤਾਂ ਸਾਡੇ ਆਮ ਹੀ ਪ੍ਰਚਲਿਤ ਗੱਲ ਹੋ ਗਈ ਆ, ਭਾਵੇਂ ਕੋਈ ਸੁਨਿਆਰਾ ਵਾ, ਭਾਵੇਂ ਕੋਈ ਕੱਪੜੇ ਦਾ ਦੁਕਾਨਦਾਰ ਵਾ, ਕੋਈ ਵੀ ਜਿਹੜਾ ਦੁਕਾਨਦਾਰ ਕਾਰੋਬਾਰੀ ਚੰਗਾ, ਸਾਰਿਆਂ ਨੂੰ ਧਮਕੀਆਂ ਆ ਗਈਆਂ। ਲੋਕੀ ਇਸ ਵੇਲੇ ਬਹੁਤ ਮੈਨੂੰ ਪਤਾ ਪਰੇਸ਼ਾਨੀ 'ਚ ਆ, ਪਰ ਮੈਂ ਤਰਨਤਾਰਨ ਵਾਲੇ ਆਪਦੇ ਭਰਾਵਾਂ ਨਾਲ, ਹਲਕੇ ਵਾਲਿਆਂ ਨਾਲ, ਪਿੰਡਾਂ 'ਚ ਵੀ ਧਮਕੀਆਂ ਬਹੁਤ ਆ ਰਹੀਆਂ, ਚੰਗੇ ਫਾਰਮਰਾਂ ਨੂੰ ਵੀ ਆ ਰਹੀਆਂ, ਪਰ ਮੈਂ ਸਾਰੇ ਹਲਕੇ ਤਰਨਤਾਰਨ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਮੇਰੇ ਵੀਰੋ, ਮੇਰੇ ਭਰਾਓ, ਜੇ ਤੁਸੀਂ ਗੁਰਦੇਵ ਸਿੰਘ ਸੰਧੂ ਤੇ ਵਿਸ਼ਵਾਸ ਕਰੋਗੇ, ਇੱਕ ਵਾਰ ਹਲਕੇ ਦਾ ਉਹਨੂੰ ਚੁਣ ਕੇ ਲੀਡਰ ਐਮਐਲਏ ਬਣਾਓ, ਤੇ ਜਿਹੜਾ ਤੁਹਾਨੂੰ ਕੋਈ ਗੈਂਗਸਟਰ, ਕੋਈ ਵੀ ਕਿਸੇ ਵੀ ਦਲ ਦਾ ਕੋਈ ਗੈਂਗਸਟਰ ਧਮਕੀ ਦੇਊਗਾ, ਉਹ ਗੈਂਗਸਟਰ ਦੇ ਨਾਲ ਉਹਦੇ ਪਰਿਵਾਰ ਨਾਲ ਜਾ ਕੇ, ਮੈਂ ਤੁਹਾਡੇ ਨਾਲ ਜਾ ਕੇ ਉਹਦੇ ਪਰਿਵਾਰ ਨੂੰ ਪੁੱਛੂੰਗਾ ਵੀ ਤੁਸੀਂ ਲੋਕਾਂ ਦੇ ਪਰਿਵਾਰ ਮਾਰਨ ਦੀਆਂ ਧਮਕੀਆਂ ਦਿੰਦੇ ਜੋ, ਤੇ ਤੁਹਾਡੇ ਪਰਿਵਾਰ ਦਾ ਫਿਰ ਕੀ ਹੋਣਾ ਚਾਹੀਦਾ ਵਾ? ਜਦੋਂ ਕਿਸੇ ਦੇ ਘਰ ਤੱਕ ਜਾਈਏ, ਉਹਨੂੰ ਪੁੱਛੀਏ, ਸਾਰੇ ਪਰਿਵਾਰ ਸਾਰਿਆਂ ਦੇ ਇੱਕੋ ਜਿਹੇ ਆ। ਇਸ ਕਰਕੇ ਮੇਰੀ ਜ਼ਿੰਮੇਵਾਰੀ ਆ, ਭਾਵੇਂ ਮੈਂ ਸਮਾਜ ਸੇਵੀ ਬੰਦਾ ਵਾਂ, ਮੈਂ ਇਹ ਚਾਹੁੰਦਾ ਵਾਂ ਵੀ ਪ੍ਰੋਟੋਕਾਲ 'ਚ ਉਹ ਰਹਿਣ ਤੇ ਪ੍ਰੋਟੋਕਾਲ 'ਚ ਅਸੀਂ ਰਹੀਏ। ਉਹ ਤੇ ਲੋਕਾਂ ਦੇ ਪਰਿਵਾਰ ਮਾਰਨ ਦੀਆਂ ਗੱਲਾਂ ਕਰਦੇ ਆ ਤੇ ਅਸੀਂ ਪੁੱਛਣ ਦੀ ਗੱਲ ਨਹੀਂ ਕਰ ਸਕਦੇ, ਇੰਨੀ ਹਿੰਮਤ ਨਹੀਂ ਰੱਖ ਸਕਦੇ। ਮੈਂ ਕਹਿੰਦਾ ਵਾਂ, ਜੇ ਕਿਸੇ ਨੂੰ ਵੀ ਇੱਥੇ ਧਮਕੀ ਆਊ ਤਰਨਤਾਰਨ 'ਚ ਮੈਨੂੰ ਐਮਐਲਏ ਬਣਾਏ ਤੋਂ ਬਾਅਦ, ਤੇ ਉਹ ਬੰਦਾ ਮੇਰੇ ਨਾਲ ਸਿੱਧਾ ਆਣ ਕੇ ਰਾਬਤਾ ਕਰੇ ਤੇ ਗੁਰਦੇਵ ਸਿੰਘ ਸੰਧੂ ਆਪਦੀ ਸਮਾਜ ਸੇਵਾ ਦੀ ਟੀਮ ਲੈ ਕੇ ਉਹਨਾਂ ਦੇ ਘਰ ਜਾਊਗਾ ਤੇ ਪੁੱਛੂਗਾ ਵੀ ਦੱਸੋ ਇਸ ਬੰਦੇ ਤੋਂ ਕੀ ਦਿੱਤਾ, ਦਿੱਤੇ ਜੋ ਤੁਸੀਂ ਜਿਹੜੇ ਮੰਗਦੇ ਜਦੋਂ। ਅਗਲਾ ਆਪਦੀ ਦਹਾਂ ਨੌਂ ਦੀ ਕਿਰਤ ਕਮਾਈ ਕਰਦਾ ਤੇ ਬੰਦੇ ਦੇ ਪੁੱਤ ਬਣ ਕੇ ਬਾਜ ਆ ਜਾਓ, ਦੁਬਾਰਾ ਧਮਕੀਆਂ ਵਾਲਾ ਕੰਮ ਖਤਮ ਕਰ ਦਾਂਗੇ। ਮੈਂ ਇਹ ਗੱਲ ਦੀ ਜ਼ਿੰਮੇਵਾਰੀ ਲੈਣਾ ਤੇ ਮੈਂ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਸ਼ਹਿਰ 'ਚ ਰਹਿਣਾ ਵਾਂ। ਗੁਰੂ ਪਾਤਸ਼ਾਹ ਮਾਲਕ ਕਿਰਪਾ ਕਰੇ, ਗੁਰੂ ਅਰਜਨ ਦੇਵ ਪਾਤਸ਼ਾਹ, ਮੈਂ ਇਹ ਗੱਲ ਦੀ ਜਰਾ ਮੈਂ ਸਗੰਧ ਹੀ ਖਾ ਲੈਣਾ ਤੁਹਾਡੇ ਹੁੰਦਿਆਂ ਵੀ ਮੈਂ ਸਗੰਧ ਖਾ ਕੇ ਇਹ ਗੱਲ ਕਹਿਣਾ, ਮੈਂ ਸਹੁੰ ਖਾ ਕੇ ਗੱਲ ਕਹਿਣਾ, ਮੈਨੂੰ ਇੱਕ ਤਰਨਤਾਰਨ ਹਲਕੇ ਦਾ ਐਮਐਲਏ ਬਣਾਓ। ਇਹ ਜਿਹੜਾ ਕੂੜੇ ਦਾ ਡੈਂਪ ਵਾ, ਇਹ ਮੇਰੀ ਜ਼ਿੰਮੇਵਾਰੀ ਆ। ਮੈਂ ਸੱਚ ਦਾ ਸਾਥ ਸੰਸਥਾ ਵੱਲੋਂ, ਸਾਡੇ ਦੇਸ਼ਾਂ ਵਿਦੇਸ਼ਾਂ 'ਚ ਵੀ ਭਰਾ ਬੈਠੇ ਆ ਜਿਹੜੇ ਸੱਚ ਦਾ ਸਾਥ ਨਾਲ ਜੁੜੇ ਆ, ਇੱਥੇ ਲੋਕਲ ਵੀ ਬਹੁਤ ਜ਼ਿਆਦਾ ਆ, ਪੂਰੇ ਪੰਜਾਬ 'ਚ ਵੀ ਆ। ਮੈਨੂੰ ਪਤਾ ਜੋ ਮੈਂ ਫੈਸਲਾ, ਮੈਨੂੰ ਉਹਨਾਂ ਪੰਜਾਬ ਦਾ ਪ੍ਰਧਾਨ ਇਸੇ ਕਰਕੇ ਬਣਾਇਆ, ਜੋ ਮੈਂ ਫੈਸਲਾ ਲੈਣਾ ਮੇਰੇ ਸਾਥੀ ਉਹ ਕਹਿੰਦੇ ਪ੍ਰਧਾਨ ਜੀ ਜਿਹੜੇ ਕੋਈ ਫੈਸਲੇ ਲੈਣ ਵਾਲੇ ਲੈ ਲਿਆ ਕਰੋ, ਸਾਨੂੰ ਤੁਹਾਡੇ ਤੇ ਵਿਸ਼ਵਾਸ ਆ। ਤੇ ਮੈਂ ਕਹਿੰਦਾ ਇਹ ਕੂੜੇ ਦਾ ਡੈਂਪ ਅਸੀਂ ਆਪਦਿਆਂ ਪੈਸਿਆਂ ਨਾਲ ਖਰੀਦ ਕੇ ਕਿਤੇ ਪੰਜ ਸੱਤ ਕਿੱਲੇ ਜ਼ਮੀਨ ਪਾਸੇ ਤੇ ਅਸੀਂ ਕੂੜੇ ਦਾ ਡੈਂਪ ਚੁਕਾਉਣ ਦੀ ਮੈਂ ਜ਼ਿੰਮੇਵਾਰੀ ਲੈਣਾ ਵਾਂ। ਜੇ ਤਰਨਤਾਰਨ ਹਲਕੇ ਦੇ ਵਾਲੇ ਲੋਕ ਮੈਨੂੰ ਪਿਆਰ ਤੇ ਸਤਿਕਾਰ ਦੇਣ, ਮੈਨੂੰ ਐਮਐਲਏ ਬਣਾਉਂਦੇ ਆ, ਮੈਨੂੰ ਜੇ ਸੇਵਾ ਦਿੰਦੇ ਆ, ਤੇ ਫਿਰ ਮੇਰੀ ਜ਼ਿੰਮੇਵਾਰੀ ਹੈ ਇਹ ਕੂੜੇ ਦਾ ਡੈਂਪ ਦੋ ਚਾਰ ਮਹੀਨੇ ਬਾਅਦ ਤੁਹਾਨੂੰ ਇੱਥੇ ਤਰਨਤਾਰਨ 'ਚ ਨਹੀਂ ਦਿਖੂਗਾ। ਇਹ ਮੇਰੀ ਜ਼ਿੰਮੇਵਾਰੀ ਆ। ਮੈਂ ਹੱਥ ਜੋੜ ਕੇ ਹਲਕੇ ਵਾਲਿਆਂ ਨੂੰ ਬੇਨਤੀ ਫਿਰ ਦੁਬਾਰਾ ਕਰਦਾ।
ਉਧਰ ਮਰਹੂਮ ਸਾਬਕਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਭਾਣਜੇ ਐਡਵੋਕੇਟ ਕੋਮਲਪ੍ਰੀਤ ਸਿੰਘ ਨੇ ਟਿਕਟ ਤੇ ਆਪਣੇ ਪਰਿਵਾਰ ਦਾ ਹੱਕ ਜਤਾਉਂਦਿਆਂ ਕਿਹਾ ਕਿ ਹਰਮੀਤ ਸਿੰਘ ਸੰਧੂ ਜੋ ਆਮ ਆਦਮੀ ਪਾਰਟੀ ਵਿੱਚ ਆਇਆ ਹੈ, ਉਸ ਦਾ ਕੋਈ ਆਧਾਰ ਨਹੀਂ ਹੈ। ਦੋ ਵਾਰ ਦਾ ਹਾਰਿਆ ਵਿਧਾਇਕ ਹੈ, ਜੋ ਉਸ ਦੇ ਨਾਲ ਦੇ ਪੰਚ ਸਰਪੰਚ ਸਨ, ਉਹ ਸਭ ਆਜ਼ਾਦ ਗਰੁੱਪ ਦੇ ਨਾਲ ਪਿਛਲੇ ਦਿਨੀ ਅਕਾਲੀ ਦਲ ਵਿੱਚ ਸ਼ਾਮਲ ਹੋ ਚੁੱਕੇ ਨੇ। ਐਡਵੋਕੇਟ ਕੋਮਲਪ੍ਰੀਤ ਸਿੰਘ ਨੇ ਕਿਹਾ ਕਿ ਪਾਰਟੀ ਵਰਕਰਾਂ ਨੇ ਮੀਟਿੰਗ ਕਰਕੇ ਕਿਹਾ ਕਿ ਉਹ ਹਰਮੀਤ ਸਿੰਘ ਸੰਧੂ ਨਾਲ ਇੱਕ ਕਦਮ ਵੀ ਨਹੀਂ ਚੱਲਣਗੇ।
ਜੀ ਸਾਢੇ ਤਿੰਨ ਸਾਲ ਹੋ ਗਏ ਆ ਸਰਕਾਰ ਆਈ ਨੂੰ, ਅਸੀਂ ਰਾਤ ਦਿਨ ਲੋਕਾਂ ਦੇ ਕੰਮ ਕੀਤੇ, ਤਾਂ ਹੀ ਲੋਕੀ ਅੱਜ ਇੱਥੇ ਇਕੱਠੇ ਹੋ ਕੇ ਸਾਡਾ ਸਾਥ ਦੇ ਰਹੇ ਜੇ। ਜੇ ਅਸੀਂ ਗਲਤ ਕੰਮ ਕੀਤੇ ਹੁੰਦੇ, ਲੋਕਾਂ ਦੇ ਭਲਾਈ ਦੇ ਕੰਮ ਨਾ ਕੀਤੇ ਹੁੰਦੇ, ਧੱਕੇ ਕੀਤੇ ਹੁੰਦੇ, ਤੇ ਸਾਡੇ ਨਾਲ ਕਿਹਨੇ ਆਉਣਾ ਸੀ? ਜੇ ਚੰਗੇ ਕੰਮ ਕੀਤੇ ਐਮਐਲਏ ਸਾਹਿਬ ਨੇ, ਤਾਂ ਹੀ ਲੋਕੀ ਇੰਨਾ ਵਿਸ਼ਵਾਸ ਦੇ ਰਹੇ ਨੇ। ਤੁਸੀਂ ਜਿਹੜੀ ਗੱਲ ਕੀਤੀ ਆ ਐਮਐਲਏ ਹਰਮੀਤ ਸਿੰਘ ਸੰਧੂ ਦੀ, ਜਿਵੇਂ ਤੁਸੀਂ ਸਭ ਜਾਣਦੇ ਜੇ, ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹਨੂੰ ਕਾਂਗਰਸ ਸਰਕਾਰ ਨੇ ਹਰਾਇਆ। ਦੋ ਹਜ਼ਾਰ ਬਾਈ ਦੇ ਵਿੱਚ ਸਾਡੇ ਐਮਐਲਏ ਸਾਹਿਬ ਬਹੁਤ ਹੀ ਸਤਿਕਾਰਯੋਗ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਨੇ ਪੰਦਰਾਂ ਹਜ਼ਾਰ ਦੀ ਲੀਡ ਦੇ ਨਾਲ ਹਰਾਇਆ। ਜੇ ਚੰਗਾ ਹੁੰਦਾ, ਜੇ ਉਹਨੇ ਕੰਮ ਚੰਗੇ ਕੀਤੇ ਹੁੰਦੇ ਤੇ ਲੋਕਾਂ ਨੇ ਇਹਨੂੰ ਵੋਟਾਂ ਪਾਉਣੀਆਂ ਸੀ, ਐਮਐਲਏ ਬਣਾਉਣਾ ਸੀ। ਜੇ ਉਹਨੂੰ ਹਰਾਇਆ ਤਾਂ ਲੋਕਾਂ ਨੂੰ ਉਹਦੀਆਂ ਨੀਤੀਆਂ ਪਸੰਦ ਨਹੀਂ ਆਈਆਂ। ਤੁਸੀਂ ਦੇਖਿਆ ਹੀ ਹੋਣਾ ਦੋ ਚਾਰ ਦਿਨ ਪਹਿਲਾਂ ਜੋ ਮੀਟਿੰਗ ਹੋਈ ਆ, ਉਹਦੇ ਜਿੰਨੇ ਵੀ ਉਹਦੇ ਅਕਾਲੀ ਦਲ ਦੇ ਵਿੱਚ ਜਿਹੜੇ ਸਾਥੀ ਸੀ, ਉਹ ਤੇ ਆਜ਼ਾਦ ਗਰੁੱਪ 'ਚ ਸ਼ਾਮਲ ਹੋ ਕੇ ਸ਼ਾਮਲ ਹੋ ਗਏ ਨੇ। ਉਹ ਅੱਜ ਦੀ ਡੇਟ 'ਚ ਉਹ ਕੱਲਾ ਕੱਲਾ ਸਾਡੀ ਪਾਰਟੀ ਕੋ ਆਇਆ, ਉਹਦੇ ਨਾਲ ਕੋਈ ਨਹੀਂ, ਕੋਈ ਪੰਜ ਸੱਤ ਉਹਦੇ ਨਾਲ ਸਾਥੀ ਹੋਣਗੇ, ਪੰਜ ਸੱਤ ਪਰਿਵਾਰ ਹੋਣਗੇ, ਕਿਉਂਕਿ ਲੋਕਾਂ ਦਾ ਉਹਨੇ ਮੋਹ ਭੰਗ ਕਰਤਾ। ਉਹਨੇ ਕੰਮ ਹੀ ਇਦਾਂ ਦੇ ਕੀਤੇ। ਸੱਤ ਤੋਂ ਅੱਠ ਸਾਲ ਹੋ ਗਏ ਉਹਨੇ ਉਹਨੇ ਬਾਤ ਹੀ ਨਹੀਂ ਪੁੱਛੀ ਬੰਦਿਆਂ ਦੀ। ਨਾਲੇ ਉਹਨੇ ਜਿਹੜੇ ਕੰਮ ਕੀਤੇ, ਲੋਕਾਂ ਨੂੰ ਨਸਲਾਂ ਖਰਾਬ ਕੀਤੀਆਂ, ਲੋਕੀ ਉਸ ਦੇ ਨਾਲ ਭੋਰਾ ਨਹੀਂ ਚੱਲਣਗੇ। ਉਹਦੇ ਸਾਥੀ ਜਿਹੜੇ ਸੀ ਆਜ਼ਾਦ ਗਰੁੱਪ 'ਚ ਸ਼ਾਮਲ ਹੋ ਗਏ ਨੇ ਤੇ ਸਾਡੇ ਜਿਹੜੇ ਆ ਸਾਡੀ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਸਾਫ਼ ਹੀ ਮਨਾ ਕਰਤਾ ਵੀ ਇਸ ਬੰਦੇ ਦੇ ਨਾਲ ਜਿੰਨੇ ਸਾਡੀਆਂ ਪੀੜ੍ਹੀਆਂ ਰੋਲੀਆਂ, ਬੱਚਿਆਂ ਨੂੰ ਜ਼ਹਿਰ ਦਿੱਤੀ, ਉਹਦੇ ਨਾਲ ਅਸੀਂ ਇੰਚ ਵੀ ਨਹੀਂ ਚੱਲ ਸਕਦੇ।
ਉਧਰ ਆਮ ਆਦਮੀ ਪਾਰਟੀ ਦੇ ਹਲਕੇ ਤੋਂ ਟਿਕਟ ਦੇ ਇੱਕ ਹੋਰ ਦਾਅਵੇਦਾਰ ਗੁਰਸੇਵਕ ਸਿੰਘ ਔਲਖ, ਡਾਇਰੈਕਟਰ ਇੰਡਸਟਰੀ ਵਿਭਾਗ ਨੇ ਕਿਹਾ ਕਿ ਸਾਡੀ ਪਾਰਟੀ ਵਿੱਚ ਹਰੇਕ ਆਗੂ ਨੂੰ ਟਿਕਟ ਮੰਗਣ ਦਾ ਹੱਕ ਹੈ, ਪਰ ਬਾਹਰ ਤੋਂ ਦੂਜੀ ਪਾਰਟੀ ਤੋਂ ਆਏ ਵਿਅਕਤੀ ਜਿਸ ਨੂੰ ਉਹਨਾਂ ਵੱਲੋਂ ਚੋਣਾਂ ਸਮੇਂ ਸਟੇਜਾਂ ਤੋਂ ਭੰਡਿਆ ਹੋਵੇ, ਉਸ ਨੂੰ ਟਿਕਟ ਨਹੀਂ ਦੇਣੀ ਚਾਹੀਦੀ। ਗੁਰਸੇਵਕ ਸਿੰਘ ਔਲਖ ਨੇ ਨਾਂ ਲਏ ਬਗੈਰ ਕਿਹਾ ਕਿ ਪਾਰਟੀ ਨੂੰ ਕਿਸੇ ਵੀ ਖਰਾਬ ਅਕਸ ਵਾਲੇ ਵਿਅਕਤੀ ਨੂੰ ਟਿਕਟ ਨਹੀਂ ਦੇਣੀ ਚਾਹੀਦੀ।
ਸਭ ਤੋਂ ਪਹਿਲਾਂ ਤੇ ਜੋ ਵੀ ਸਾਡੀ ਪਾਰਟੀ ਦੇ ਵਿੱਚ ਵਰਕਰ ਆ, ਵਲੰਟੀਅਰ ਆ ਜਾਂ ਲੀਡਰ ਸਾਹਿਬਾਨ ਆ, ਹਰ ਕਿਸੇ ਨੂੰ ਹੱਕ ਹੈ ਟਿਕਟ ਮੰਗਣ ਦਾ। ਪਾਰਟੀ ਨੇ ਸੋਚ ਸਮਝ ਕੇ ਟਿਕਟ ਮੰਗਣੀ ਆ। ਮੈਂ ਪਾਰਟੀ ਦੇ ਨਾਲ ਦੋ ਹਜ਼ਾਰ ਵੀਹ ਤੋਂ ਜੁੜਿਆ। ਸਭ ਤੋਂ ਪਹਿਲਾਂ ਮੈਂ ਖਡੂਰ ਸਾਹਿਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸੇਵਾ ਕੀਤੀ, ਬਾਅਦ ਦੇ ਵਿੱਚ ਮੈਂ ਤਰਨਤਾਰਨ ਦੇ ਵਿੱਚ ਲੋਕਾਂ ਦੀ ਸੇਵਾ ਕੀਤੀ ਤੇ ਅੱਜ ਤੱਕ ਕਰ ਰਿਹਾ ਵਾਂ। ਜੋ ਵੀ ਪਾਰਟੀ ਦਾ ਡਿਸੀਜਨ ਹੈ, ਮੈਂ ਪਾਰਟੀ ਨੂੰ ਇਹੀ ਬੇਨਤੀ ਕਰੂੰਗਾ ਕਿ ਪਾਰਟੀ ਇੱਕ ਨਿਚੋੜ ਕੱਢ ਕੇ ਸੱਚਾ ਸੁੱਚਾ ਕੋਈ ਐਸਾ ਚਿਹਰਾ ਲੋਕਾਂ ਦੇ ਵਿੱਚ ਲਿਆਵੇ ਜਿਹਦਾ ਕੋਈ ਵਿਰੋਧ ਨਾ ਹੋਵੇ, ਜਿਹਦੇ ਉੱਤੇ ਕੋਈ ਧੱਬਾ ਨਾ ਲੱਗਾ ਹੋਵੇ। ਅਸੀਂ ਪੂਰਨ ਤੌਰ ਦੇ ਉੱਤੇ ਸਾਰੇ ਬਲਾਕ ਪ੍ਰਧਾਨ, ਸੰਮਤੀ ਮੈਂਬਰ, ਸਰਪੰਚ ਸਾਹਿਬਾਨ, ਕੌਂਸਲਰ ਤੇ ਵਲੰਟੀਅਰ ਸਾਰੇ ਇੱਕ ਮੰਚ ਤੇ ਖੜੇ ਆ। ਪਾਰਟੀ ਪੂਰੀ ਦੀ ਪੂਰੀ ਇਕਜੁੱਟ ਆ। ਜਿਸ ਤਰ੍ਹਾਂ ਡਾਕਟਰ ਕਸ਼ਮੀਰ ਸਿੰਘ ਸੋਹਲ ਨੂੰ ਚੁਰੰਜਾ ਹਜ਼ਾਰ ਵੋਟਾਂ ਤੇ ਖੜਾਇਆ ਸੀ, ਉਸ ਤਰ੍ਹਾਂ ਹੀ ਅਸੀਂ ਦੁਬਾਰਾ ਫੇਰ ਸਾਡੀ ਸਾਰੀ ਪਾਰਟੀ ਇਕਜੁੱਟ ਹੋ ਚੁੱਕੀ ਹੈ। ਮੈਂ ਆਪਣੀ ਪਾਰਟੀ ਨੂੰ ਦੁਬਾਰਾ ਹੀ ਬੇਨਤੀ ਕਰੂੰਗਾ ਵੀ ਜਿਹੜਾ ਵੀ ਉਹ ਚਾਹਣ, ਇੱਕ ਚੰਗਾ ਚਿਹਰਾ ਪਾਰਟੀ ਦੇ ਵਿੱਚੋਂ ਲਿਆ ਜਾਵੇ, ਕਿਤੇ ਕੋਈ ਇਹੋ ਜਿਹਾ ਚਿਹਰਾ ਨਾ ਲਿਆ ਜਾਵੇ ਜਿਹਦੇ ਕਰਕੇ ਸਾਨੂੰ ਜਾਂ ਪਾਰਟੀ ਨੂੰ ਵੋਟਾਂ ਮੰਗਣ ਲੱਗਿਆ ਵਿਰੋਧੀਆਂ ਦੀ ਤਾਨੇ ਮਿਹਣੇ ਸੁਣਨੇ ਜਾਣ। ਦੇਖੋ ਜੀ, ਪਾਰਟੀ ਦੇ ਵਿੱਚ ਸਾਡੀ ਤੇ ਆਉਣ ਦਾ ਉਹਨਾਂ ਦਾ ਸਵਾਗਤ ਹੈ। ਜੋ ਨਸ਼ੇ ਵਿਕਾਏ, ਵੇਚੇ ਜਾਂ ਪ੍ਰਬੰਧ ਕੀਤਾ, ਉਹਦੇ ਵਿੱਚ ਜਿਹੜਾ ਜਿਹੜਾ ਪਾਰਟੀ ਦਾ ਅਹੁਦੇਦਾਰ ਸਾਹਿਬਾਨ ਹੈ ਉਹਨਾਂ ਤੇ ਤੇ ਗੱਲ ਆਉਣੀ ਸੀ। ਇਹ ਤੇ ਮੌਜੂਦਾ ਉਦੋਂ ਦੇ ਬਹੁਤ ਵੱਡੇ ਐਮਐਲਏ ਸੀ। ਇਹਨਾਂ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਅਸੀਂ ਇਹਨਾਂ ਨੂੰ, ਉਦੋਂ ਮੈਂ ਕਾਂਗਰਸ ਦੇ ਵਿੱਚ ਹਾਂ, ਅਸੀਂ ਹਰਾਇਆ। ਦੋ ਹਜ਼ਾਰ ਬਾਈ ਦੇ ਵਿੱਚ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਆਇਆ, ਫਿਰ ਇਹਨਾਂ ਨੂੰ ਹਰਾਇਆ ਸਰਦਾਰ ਹਰਮੀਤ ਸਿੰਘ ਸੰਧੂ ਜੀ। ਇਹ ਤਕਰੀਬਨ ਦੋ ਹਜ਼ਾਰ ਬਾਰਾਂ ਤੋਂ ਤਕਰੀਬਨ ਦੋ ਹਜ਼ਾਰ ਬਾਰਾਂ ਤੋਂ ਇਹ ਛੱਡ ਚੁੱਕੇ ਆ ਲੋਕਾਂ ਦਾ ਸਾਥ। ਇਹ ਕਿਤੇ ਵਿਦੇਸ਼ਾਂ ਦੇ ਵਿੱਚ, ਕੈਨੇਡਾ ਦੇ ਵਿੱਚ ਰਹਿੰਦੇ ਆ, ਘਰ-ਬਾਰ ਇਹਨਾਂ ਦਾ ਬੰਦ ਰਹਿੰਦਾ, ਪਰ ਫਿਰ ਵੀ ਇਹਨਾਂ ਦਾ ਆਉਣ ਦਾ ਸਾਡੇ ਵਿੱਚ ਬਹੁਤ ਬਹੁਤ ਸਵਾਗਤ। ਚਲੋ ਪਾਰਟੀ ਨੂੰ ਚੰਗਾ ਹੁਲਾਰਾ ਮਿਲਿਆ। ਮੈਂ ਦੁਬਾਰਾ ਪਾਰਟੀ ਨੂੰ ਇਹੀ ਬੇਨਤੀ ਕਰੂੰਗਾ ਵੀ ਬਹੁਤ ਸੋਚ ਸਮਝ ਕੇ ਆਪਾਂ ਇਹ ਜਿੱਤਣੀ ਹੈ ਸੀਟ ਤੇ ਇੱਕ ਚੰਗਾ ਫੈਸਲਾ ਲੈਣ। ਦੇਖੋ ਜੀ, ਮੈਂ ਉਦੋਂ ਅੱਜ ਵੀ ਉਸ ਪਾਰਟੀ ਦੇ ਖਿਲਾਫ ਕਰਦਾ, ਕਿਉਂਕਿ ਉਸ ਪਾਰਟੀਆਂ ਦੋਨਾਂ ਨੇ ਇੱਥੇ ਨਸ਼ਾ ਲਿਆਂਦਾ। ਸਭ ਤੋਂ ਵੱਡੀ ਗੱਲ ਇੱਥੇ ਹੈ ਜੀ, ਪੰਜਾਬ ਦੇ ਵਿੱਚ ਸਭ ਤੋਂ ਵੱਧ ਸਿੱਖਿਆ ਖੇਤਰ ਦੇ ਵਿੱਚ ਪ੍ਰੋਬਲਮ ਆਈ। ਸਾਡੇ ਬੱਚੇ ਜ਼ਿਆਦਾ ਪੜ੍ਹ ਨਹੀਂ ਸਕੇ, ਪੜ੍ਹਨ ਤੋਂ ਬਾਅਦ ਉਹਨਾਂ ਨੂੰ ਨੌਕਰੀਆਂ ਨਹੀਂ ਮਿਲੀਆਂ, ਤੇ ਨੌਕਰੀਆਂ ਤੋਂ ਬਾਅਦ ਜਦੋਂ ਇਹਨਾਂ ਨੇ ਨਸ਼ਾ ਲਿਆਂਦਾ, ਤੇ ਅਫਸੋਸ ਇਹ ਕੁਛ ਸਿਆਸਤਦਾਨ ਜਿਨ੍ਹਾਂ ਨੇ ਇਹ ਨਸ਼ਾ ਲਿਆਂਦਾ, ਉਹਨਾਂ ਦੇ ਨਸ਼ਾ ਲਿਆਉਣ ਦੇ ਨਾਲ ਨੌਜਵਾਨ ਉੱਧਰ ਪ੍ਰੇਰਿਤ ਹੋਏ ਤੇ ਸਾਡੇ ਪੰਜਾਬ ਦਾ ਇੱਕ ਘਾਣ ਹੋ ਗਿਆ, ਜਿਸ ਦੇ ਵਿੱਚ ਮਾਵਾਂ ਰੋ ਰਹੀਆਂ ਹੈ, ਸਾਡੇ ਬਜ਼ੁਰਗ ਧਾਹਾਂ ਲੈ ਰਹੇ ਆ। ਮੇਰਾ ਇੱਕੋ ਇੱਕ ਨਿਸ਼ਾਨਾ ਵਾ ਕਿ ਇੱਥੇ ਸਿੱਖਿਆ ਖੇਤਰ ਨੂੰ ਅੱਗੇ ਚੁੱਕਣਾ ਤੇ ਨਾਲ ਦੀ ਨਾਲ ਚਿੱਟੇ ਨੂੰ ਇਸ ਤਰਨਤਾਰਨ ਦੇ ਵਿੱਚੋਂ ਖਤਮ ਕਰਨਾ।